Welcome to Organic Kheti Farm YouTube channel. ਮੈਂ ਪ੍ਰਭਜੋਤ ਸਿੰਘ, ਪਿੰਡ ਸ਼ਾਂਗਲਾ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ। ਅੱਜ ਅਸੀਂ ਇਸ ਵੀਡੀਓ ਰਾਹੀਂ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਵੇਂ ਅਸੀਂ ਆਪਣੇ ਇੱਕ ਏਕੜ ਸਬਜ਼ੀ ਵਿੱਚੋਂ ਅਲੱਗ-ਅਲੱਗ ਸਬਜ਼ੀ ਤੋੜ ਕੇ ਤੇ ਉਸ ਨੂੰ ਕਸਟਮਰਾਂ ਤੱਕ ਕਿਵੇਂ ਪਹੁੰਚਾਉਂਦੇ ਹਾਂ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ ਕਿ ਕਿਵੇਂ ਅਸੀਂ ਅਲੱਗ-ਅਲੱਗ ਸਬਜ਼ੀ ਨੂੰ ਤੋੜ ਕੇ, ਸਾਫ਼ ਕਰਕੇ ਅਤੇ ਫਿਰ ਕਸਟਮਰਾਂ ਤੱਕ ਪਹੁੰਚਾਉਂਦੇ ਹਾਂ। ਮੈਂ ਆਪ ਜੀ ਨੂੰ ਪਹਿਲੋਂ ਵੀ ਵੀਡੀਓ ਵਿੱਚ ਦੱਸ ਚੁੱਕਿਆ ਹਾਂ ਵੀ ਅਸੀਂ ਆਪਣੇ ਇੱਕ ਏਕੜ ਨੂੰ ਕਨਾਲ ਕਨਾਲ ਦੇ ਪੋਰਸ਼ਨ ਵਿੱਚ ਵੰਡਿਆ ਹੈ। ਜਿਹੜੀਆਂ ਵੱਟਾਂ ਹਨ, ਉਹਨਾਂ ਨੂੰ ਵੀ ਅਸੀਂ ਵਰਤੋਂ ਵਿੱਚ ਲਿਆ ਹੈ ਅਤੇ ਇਹ ਕਨਾਲ ਦੇ ਪੋਰਸ਼ਨਾਂ ਵਿੱਚ ਅਸੀਂ ਅਲੱਗ-ਅਲੱਗ ਸਬਜ਼ੀਆਂ ਲਗਾਈਆਂ ਹੋਈਆਂ ਹਨ ਅਤੇ ਉਹਨਾਂ ਨੂੰ ਅਸੀਂ ਡਾਇਰੈਕਟ ਕਸਟਮਰਾਂ ਤੱਕ ਪਹੁੰਚਾਉਂਦੇ ਹਾਂ। ਜਿਵੇਂ ਅਸੀਂ ਸਬਜ਼ੀ ਨੂੰ ਸਵੇਰੇ ਇਸ ਦੀ ਤੁੜਾਈ ਸ਼ੁਰੂ ਕਰਦੇ ਹਾਂ ਅਤੇ ਤਿੰਨ ਕੁ ਵਜੇ ਦੇ ਲਗਭਗ ਅਸੀਂ ਉਸ ਨੂੰ ਦਸੂਹਾ ਸਿਟੀ ਵਿੱਚ ਲੈ ਕੇ ਜਾਂਦੇ ਹਾਂ ਅਤੇ ਇੱਕ ਜਗ੍ਹਾ 'ਤੇ ਪਾਰਟੀਕੂਲਰ ਖੜ੍ਹਦੇ ਹਾਂ, ਜਿੱਥੇ ਗ੍ਰਾਹਕ ਆਣ ਕੇ ਸਾਡੇ ਕੋਲ ਉਹ ਸਬਜ਼ੀ ਲੈ ਜਾਂਦੇ ਹਨ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਛੋਟਾ ਵੱਡਾ ਸਿਰਫ ਤੁਹਾਡੇ ਦਿਮਾਗ 'ਚ ਹੈ, ਖਾਸ ਤੌਰ 'ਤੇ ਜਦੋਂ ਤੁਸੀਂ ਚੰਗੀ ਨੀਅਤ ਰੱਖ ਕੇ ਅਤੇ ਇਨਸਾਨੀਅਤ ਵਾਸਤੇ ਕੁਛ ਕੰਮ ਕਰਦੇ ਹੋ। ਇੱਥੇ ਮੈਂ ਇੱਕ ਗੱਲ ਹੋਰ ਕਰਨੀ ਜ਼ਰੂਰੀ ਸਮਝਦਾ ਹਾਂ ਕਿ ਜਿਹੜਾ ਔਰਗੈਨਿਕ ਕੋਈ ਵੀ ਵੀਰ ਭਾਈ ਕੰਮ ਕਰਦਾ ਹੈ, ਉਹ ਬਹੁਤ ਹੀ ਜ਼ਿਆਦਾ ਸਮਾਜ ਹਿੱਤ ਵਿੱਚ ਹੈ। ਇਸ ਵਿੱਚ ਮਿਹਨਤ ਵੀ ਬਹੁਤ ਜ਼ਿਆਦਾ ਹੈ ਅਤੇ ਹੋਰ ਵੀ ਕਈ ਤਰ੍ਹਾਂ ਦੇ ਇਸ ਵਿੱਚ ਸਾਨੂੰ ਨੁਕਸਾਨ ਝੱਲਣੇ ਪੈਂਦੇ ਹਨ। ਇਸ ਵਾਸਤੇ ਹੀ ਇਸ ਦਾ ਰੇਟ ਵੀ ਦੂਸਰੀਆਂ ਸਬਜ਼ੀਆਂ ਨਾਲੋਂ ਹਲਕਾ ਜਿਹਾ, ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈ, ਪਰ ਇਹ ਕੰਮ ਇਨਸਾਨੀਅਤ ਹੱ ਹਿੱਤ ਵਿੱਚ ਬਹੁਤ ਜ਼ਰੂਰੀ ਹੈ। ਤੁਸੀਂ ਸਾਰੇ ਡੇਲੀ ਆਪਣੇ ਘਰ ਵਿੱਚ ਕਿਸੇ ਨਾ ਕਿਸੇ ਸਬਜ਼ੀ ਦਾ ਪ੍ਰਯੋਗ ਕਰਦੇ ਹੋ, ਪਰ ਜੇ ਤੁਸੀਂ ਕੈਮੀਕਲ ਵਾਲੀ ਸਬਜ਼ੀ ਨੂੰ ਹਟਾ ਕੇ ਔਰਗੈਨਿਕ ਵਾਲੀ ਸਬਜ਼ੀ ਵਰਤਣੀ ਸ਼ੁਰੂ ਕਰਦੇ ਹੋ, ਤੁਸੀਂ ਦੇਖੋਗੇ ਵੀ ਤੁਸੀਂ ਮਤਲਬ ਕਿ ਇੱਕ ਸ਼ੁੱਧ ਸਾਫ਼ ਖਾਣਾ ਖਾ ਰਹੇ ਹੋ ਅਤੇ ਤੁਸੀਂ ਬਿਲਕੁਲ ਬਿਮਾਰੀਆਂ ਤੋਂ ਰਹਿਤ ਰਹੋਗੇ। ਅੱਜ ਕੱਲ੍ਹ ਅਣਗਿਣਤ ਕਿਸਮ ਦੇ ਜ਼ਹਿਰ ਸਬਜ਼ੀਆਂ ਵਿੱਚ ਪੈਂਦੇ ਹਨ, ਜੋ ਕਿ ਸਬਜ਼ੀਆਂ ਨੂੰ ਕਈ ਤਰੀਕੇ ਦੀ ਚਮਕ, ਦਿੱਖ ਅਤੇ ਵੱਡਾ ਸਾਈਜ਼ ਕਰਨ ਵਾਸਤੇ ਵਰਤਿਆ ਜਾਂਦਾ ਹੈ। ਉਹਨਾਂ ਚੀਜ਼ਾਂ ਨੂੰ ਅਵਾਇਡ ਕਰੋ, ਹੋ ਸਕੇ ਤਾਂ ਆਪਣੀ ਘਰੇਲੂ ਬਗੀਚੀ ਤਿਆਰ ਕਰੋ, ਨਾ ਹੋ ਸਕੇ ਤਾਂ ਕਿਸੇ ਔਰਗੈਨਿਕ ਵਾਲੇ ਵੀਰ ਭਾਈ ਨਾਲ ਸੰਪਰਕ ਕਰੋ। ਇਹਨਾਂ ਨਾਲ ਉਹਨਾਂ ਦਾ ਵੀ ਹੌਸਲਾ ਵੱਧਦਾ ਹੈ ਅਤੇ ਉਹਨਾਂ ਨੂੰ ਵੀ ਕੰਮ ਕਰਨ ਦਾ ਉਤਸ਼ਾਹ ਮਿਲਦਾ ਹੈ, ਜਿਸ ਨਾਲ ਉਹ ਖੇਤ ਤੋਂ, ਜਿਵੇਂ ਅਸੀਂ ਕਰਦੇ ਹਾਂ, ਖੇਤ ਤੋਂ ਡਾਇਰੈਕਟ ਕਸਟਮਰ ਤੱਕ ਪਿਓਰ ਔਰਗੈਨਿਕ ਸਬਜ਼ੀ ਪਹੁੰਚਾਉਂਦੇ ਹਾਂ।
ਅਤੇ ਇਸ ਨਾਲ ਮਨ ਨੂੰ ਵੀ ਬਹੁਤ ਸਕੂਨ ਹੈ ਵੀ ਕੋਈ ਵਾਹਿਗੁਰੂ ਨੇ ਸਾਡੇ ਲੇਖੇ ਚੰਗੀ ਸੇਵਾ ਲਾਈ ਹੈ ਲੋਕ ਹਿੱਤ ਵਿੱਚ, ਜਿਨ੍ਹਾਂ ਨਾਲ ਲੋਕਾਂ ਦਾ ਵੀ ਭਲਾ ਹੋ ਸਕੇ ਅਤੇ ਸਾਡੀ ਜ਼ਮੀਨ ਵੀ ਅਤੇ ਹਵਾ ਪਾਣੀ ਵੀ ਸ਼ੁੱਧ ਰਹਿ ਸਕੇ। ਕਿਉਂਕਿ ਜ਼ਹਿਰੀਲੀਆਂ ਦਵਾਈਆਂ, ਖਾਦਾਂ, ਜ਼ਹਿਰ ਪਾ ਪਾ ਕੇ ਅਸੀਂ ਆਪਣੀਆਂ ਜ਼ਮੀਨਾਂ ਦਾ ਪਹਿਲੋਂ ਹੀ ਨਾਸ ਮਾਰ ਚੁੱਕੇ ਹਾਂ। ਵੱਧ ਝਾੜ ਦੇ ਚੱਕਰ 'ਚ ਕੁਆਲਿਟੀ ਡਾਊਨ ਕਰਦੇ ਹਾਂ, ਕੁਆਲਿਟੀ ਡਾਊਨ ਕਰਦੇ ਹਾਂ ਅਤੇ ਉਹ ਸਿੱਧਾ ਹੀ ਸਾਡੀ ਸਿਹਤ ਨਾਲ ਖਿਲਵਾੜ ਹੁੰਦਾ ਹੈ। ਅਤੇ ਹੁਣ ਗੱਲ ਕਰਦੇ ਹਾਂ ਵੀ ਅਸੀਂ ਇਸ ਸਬਜ਼ੀ ਨੂੰ ਤੋੜ ਕੇ ਅਤੇ ਖੁਦ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਮੈਂ ਸਾਰਾ ਕੰਮ ਅਤੇ ਇੱਕ ਮੇਰੇ ਨਾਲ ਵੀਰ ਹੋ ਰਿਹਾ ਜੋ ਸਾਡੇ ਫਾਰਮ 'ਤੇ ਕੰਮ ਕਰਦਾ ਹੈ, ਅਤੇ ਉਹਦੇ ਸਹਿਯੋਗ ਨਾਲ ਸਾਰੀ ਸਬਜ਼ੀ ਅਸੀਂ ਤੜਾਈ ਕਰਕੇ ਜਿੰਨੀ ਕੁ ਰੈਗੂਲਰ ਸਾਡੀ ਸਬਜ਼ੀ ਲੱਗਦੀ ਹੈ ਉਹ ਉਸ ਕੁ ਹਿਸਾਬ ਨਾਲ ਹੀ ਅਸੀਂ ਉਸ ਨੂੰ ਉਸ ਦੀ ਤੁੜਾਈ ਕਰਦੇ ਹਾਂ, ਕਿਉਂਕਿ ਅਗਲੇ ਦਿਨ ਫੇਰ ਅਸੀਂ ਫਰੈਸ਼ ਸਬਜ਼ੀ ਹੀ ਲੈ ਕੇ ਜਾਂਦੇ ਹਾਂ। ਅਤੇ ਇਸ ਹਿਸਾਬ ਨਾਲ ਅਸੀਂ ਥੋੜ੍ਹੀ ਥੋੜ੍ਹੀ ਸਬਜ਼ੀ ਤੋੜ ਕੇ ਅਤੇ ਸਾਡੇ ਕੋਲ ਹਰ ਟਾਈਮ ਘੱਟੋ ਘੱਟ ਵੀਹ ਤੋਂ ਪੱਚੀ ਸਬਜ਼ੀਆਂ ਸੀਜ਼ਨਲ ਰਹਿੰਦੀਆਂ ਹਨ ਅਤੇ ਉਹਨਾਂ ਨੂੰ ਤੋੜ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਉਹਨਾਂ ਨੂੰ, ਜਿਵੇਂ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਅਤੇ ਫਿਰ ਅਸੀਂ ਉਸ ਨੂੰ ਕਸਟਮਰਾਂ ਤੱਕ ਪਹੁੰਚਾਉਂਦੇ ਹਾਂ। ਬਹੁਤ ਸਾਰੇ ਵੀਰ ਭਾਈਆਂ ਦਾ ਮੈਨੂੰ ਫੋਨ ਜਾਂ Message ਆਉਂਦਾ ਹੈ ਵੀ ਅਸੀਂ ਵੀ ਔਰਗੈਨਿਕ ਦਾ ਕੰਮ ਕਰਨਾ ਚਾਹੁੰਦੇ ਹਾਂ, ਤੁਸੀਂ ਸਾਨੂੰ ਇਸ ਬਾਰੇ ਗਾਈਡ ਕਰੋ। ਅਤੇ ਮੇਰੀ ਉਹਨਾਂ ਨੂੰ ਅਕਸਰ ਇਹ ਸਲਾਹ ਹੁੰਦੀ ਹੈ ਵੀ ਪਹਿਲੋਂ ਤੁਸੀਂ ਆਪਣੇ ਮਨ ਨੂੰ ਚੰਗੀ ਤਰ੍ਹਾਂ ਪ੍ਰਪੇਅਰ ਕਰੋ ਵੀ ਹਾਂ ਭਾਈ ਅਸੀਂ ਇਹ ਕੰਮ ਕਰਨਾ ਹੈ, ਅਤੇ ਸੈਕਿੰਡ ਵੀ ਅਸੀਂ ਪੂਰੀ ਇਮਾਨਦਾਰੀ ਨਾਲ ਇਹ ਕੰਮ ਕਰਨਾ ਹੈ। ਬਾਕੀ ਕਿਸੇ ਨੇ ਵੀ ਇਹ ਕੰਮ ਕਰਨਾ ਹੈ, ਮੋਸਟ welcome. ਸਾਨੂੰ ਵਾਹਿਗੁਰੂ ਨੇ ਜਿੰਨੀ ਮੱਤ ਬਖਸ਼ੀ ਹੈ, ਅਸੀਂ ਹਰ ਕਿਸੇ ਨਾਲ ਸਾਂਝੀ ਕਰਨੀ ਆਪਣਾ ਫਰਜ਼ ਸਮਝਦੇ ਹਾਂ। ਉਹਦੇ ਵਿੱਚ ਤੁਸੀਂ ਆਪਣਾ ਫਾਈਨੈਂਸ਼ੀਅਲ ਅਤੇ ਆਪਣਾ ਸਾਈਡ ਦੇਖ ਕੇ ਹੀ ਤੁਸੀਂ ਉਸ ਨੂੰ ਸਟਾਰਟ ਕਰੋ। ਇਹ ਜ਼ਰੂਰੀ ਨਹੀਂ ਵੀ ਤੁਸੀਂ ਉਸ ਨੂੰ ਵੱਡੇ ਰਕਬੇ ਤੋਂ ਸ਼ੁਰੂ ਕਰੋ। ਮੈਂ ਹਰ ਵੀਰ ਭਾਈ ਨੂੰ ਇਹ ਸਲਾਹ ਦਿੰਦਾ ਵੀ ਤੁਸੀਂ ਉਸ ਨੂੰ ਥੋੜ੍ਹੇ ਰਕਬੇ ਤੋਂ ਸਟਾਰਟ ਕਰੋ, ਉਹਦੇ ਵਿੱਚ ਤਜਰਬਾ ਕਰੋ, ਕਿਉਂਕਿ YouTube 'ਤੇ ਵੀਡੀਓ ਦੇਖਣ ਨਾਲ ਜਾਂ ਕਿਸੇ ਦੇ ਦੱਸਣ ਨਾਲ ਉਹ ਤੁਸੀਂ ਉਸ ਚੀਜ਼ ਨੂੰ ਉਸ ਹਿਸਾਬ ਨਾਲ ਐਕਸਪੀਰੀਅੰਸ ਨਹੀਂ ਕਰ ਸਕਦੇ। ਆਪਣੇ ਤੁਹਾਡੇ ਏਰੀਆ ਤੁਹਾਡੇ ਏਰੀਏ 'ਚ ਕੀ ਰਿਕੁਆਇਰਮੈਂਟ ਆ, ਜਾਂ ਤੁਸੀਂ ਤੁਹਾਡਾ ਕੰਮ ਪ੍ਰਤੀ ਕਿੱਦਾਂ ਦਾ ਰਵੱਈਆ ਵਾ, ਲੋਕਾਂ ਪ੍ਰਤੀ ਕਿਵੇਂ ਦਾ, ਇਹ ਬਹੁਤ ਚੀਜ਼ਾਂ ਮੈਟਰ ਕਰਦੀਆਂ। ਬਾਕੀ ਇੱਕ ਚੀਜ਼ ਹੰਡਰਡ ਐਂਡ ਟੈਨ ਪਰਸੈਂਟ ਸ਼ੋਰ ਆ, ਅਤੇ ਮੈਂ ਵੀ ਇਹ ਚੀਜ਼ ਬਿਲਕੁਲ ਦਾਅਵੇ ਨਾਲ ਕਹਿੰਦਾ ਆ ਵੀ ਜੇ ਤੁਸੀਂ ਦਿਲੋਂ ਅਤੇ ਸੱਚੇ ਮਨੋਂ ਵਾਹਿਗੁਰੂ ਦੇ ਆਸ਼ੀਰਵਾਦ ਨਾਲ ਔਰਗੈਨਿਕ ਕੰਮ ਕਰਦੇ ਹੋ ਤਾਂ ਤੁਹਾਨੂੰ ਲੋਕਾਂ ਦਾ ਪੂਰਾ ਸਹਿਯੋਗ ਮਿਲੇਗਾ। ਇਵੇਂ ਦੀ ਕੋਈ ਗੱਲ ਨਹੀਂ ਗੀ ਵੀ ਅਸੀਂ ਚੰਗੀ ਚੀਜ਼ ਪੈਦਾ ਕਰੀਏ ਅਤੇ ਉਹਨੂੰ ਖਰੀਦਣ ਵਾਲੇ ਜਾਂ ਉਹਨੂੰ ਖਾਣ ਵਾਲੇ ਨਹੀਂ ਗੇ।
ਬਹੁਤ ਲੋਕ ਨੇ, ਸਾਨੂੰ ਬਹੁਤ ਪੋਜ਼ੀਟਿਵ ਰਿਸਪੋਂਸ ਮਿਲਿਆ ਪਬਲਿਕ ਦਾ ਹਰ ਪਾਸੋਂ। ਅਸੀਂ ਅੰਮ੍ਰਿਤਸਰ ਵੀ ਜਾਂਦੇ ਹਾਂ, ਦਸੂਹੇ ਵੀ ਸਾਡੀ ਸੇਲ ਆ, ਕੁਛ ਸਾਡਾ ਸਮਾਨ ਹੋਰ ਜਗ੍ਹਾ 'ਤੇ ਵੀ ਜਾਂਦਾ ਆ, ਵਿਦੇਸ਼ਾਂ 'ਚ ਵੀ ਜਾਂਦਾ ਆ। ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ। ਇਵੇਂ ਦੀ ਕੋਈ ਗੱਲ ਨਹੀਂ ਵੀ ਤੁਸੀਂ ਚੰਗੀ ਚੀਜ਼ ਪੈਦਾ ਕਰੋ ਅਤੇ ਉਹਦਾ ਕੋਈ ਖਰੀਦਦਾਰ ਨਹੀਂ ਗਾ, ਇਹ ਬਿਲਕੁਲ ਗਲਤ ਆ। ਚੰਗੀ ਚੀਜ਼ ਦੇ ਹਮੇਸ਼ਾ ਹੀ ਖਰੀਦਦਾਰ ਹੁੰਦੇ ਆ। ਤੁਸੀਂ ਕੋਸ਼ਿਸ਼ ਕਰੋ ਆਪਣੀ ਚੀਜ਼ ਨੂੰ ਵਧੀਆ ਕੁਆਲਿਟੀ ਦਾ ਅਤੇ ਔਰਗੈਨਿਕਲੀ ਗਰੋ ਕਰਨ ਦਾ, ਅਤੇ ਉਹ ਤੁਹਾਡੀ ਚੀਜ਼ ਵਧੀਆ ਰੇਟ 'ਤੇ ਹੀ ਸੇਲ ਹੋਊਗੀ। ਅਤੇ ਇੱਥੇ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਵੀ ਜਿਵੇਂ ਅਸੀਂ ਦੋ ਹਜ਼ਾਰ ਵੀਹ ਤੋਂ ਆਪਣੇ ਸੱਤ ਏਕੜ ਵਿੱਚ ਔਰਗੈਨਿਕਲੀ ਅਲੱਗ-ਅਲੱਗ ਫਸਲਾਂ ਗਰੋ ਕਰ ਰਹੇ ਹਾਂ। ਚਲੋ ਇੱਕ ਏਕੜ ਅਸੀਂ ਆਪਣੀ ਸਬਜ਼ੀ ਵਾਸਤੇ ਰੱਖਿਆ, ਉਹ ਤੋਂ ਇਲਾਵਾ ਅਸੀਂ ਕਾਲੇ ਚਣੇ, ਚਿੱਟੇ ਚਣੇ, ਸਰ੍ਹੋਂ, ਕਾਲੀ ਕਣਕ, ਸੋਨਾ ਮੋਤੀ ਕਣਕ ਅਤੇ ਇਵੇਂ ਦੀਆਂ ਮਤਲਬ ਕਿ ਹੋਰ ਵੀ ਹਲਦੀ, ਕੁਛ ਕੁਛ ਰਕਬਾ ਸਾਡੇ ਕੋਲ ਗੰਨੇ ਅਧੀਨ ਆ। ਇਸ ਤਰ੍ਹਾਂ ਦੀਆਂ ਅਸੀਂ ਅਲੱਗ-ਅਲੱਗ ਫਸਲਾਂ ਪੈਦਾ ਕਰ ਰਹੇ ਹਾਂ। ਅੱਗੋਂ ਜਿਵੇਂ ਅਸੀਂ ਔਰਗੈਨਿਕਲੀ ਬਾਸਮਤੀ ਗਰੋ ਕਰਦੇ ਹਾਂ, ਮਾਂਹ, ਮੂੰਗੀ, ਇਹ ਚੀਜ਼ਾਂ ਗਰੋ ਕਰਦੇ ਹਾਂ। ਹੋਰ ਵੀ ਅਸੀਂ ਮਤਲਬ ਕਿ ਕਈ ਤਰ੍ਹਾਂ ਦੀਆਂ ਜਿਵੇਂ ਫਸਲਾਂ ਅਸੀਂ ਲੈਂਦੇ ਹਾਂ। ਸਾਲ ਵਿੱਚ ਲਗਭਗ ਜੇ ਸਬਜ਼ੀਆਂ ਪਾਇਆ ਪਾਈਆਂ ਜਾਣ ਤਾਂ ਅਸੀਂ ਸੌ ਸਵਾ ਸੌ ਪਲੱਸ ਹੀ ਫਸਲਾਂ ਮਤਲਬ ਕਿ ਆਪਣੇ ਖੇਤਾਂ ਵਿੱਚੋਂ ਕੱਢਦੇ ਹਾਂ। ਅਤੇ ਹੋਰ ਵੀ ਕਿਸਾਨ ਵੀਰ ਭਾਈ ਇਹ ਕੰਮ ਕਰ ਸਕਦੇ ਆ। ਅੱਜ ਦੇ ਸਮੇਂ ਵਿੱਚ ਔਰਗੈਨਿਕ ਦੀ ਬਹੁਤ ਡਿਮਾਂਡ ਹੈ ਅਤੇ ਲੋਕ ਸੱਚ ਵਿੱਚ ਔਰਗੈਨਿਕ ਖਾਣਾ ਚਾਹੁੰਦੇ ਹਨ, ਕਿਉਂਕਿ ਔਰਗੈਨਿਕ ਦੇ ਨਾਂ 'ਤੇ ਲੁੱਟ ਵੀ ਬਹੁਤ ਹੋ ਰਹੀ ਹੈ। ਜੇ ਕੋਈ ਸੈਮੀ ਕਰਦਾ ਉਹ ਵੀ ਕਹਿ ਰਿਹਾ ਮੈਂ ਔਰਗੈਨਿਕ ਹਾਂ। ਕਈ ਲੋਕ ਕਹਿੰਦੇ ਵੀ ਔਰਗੈਨਿਕ ਹੁੰਦਾ ਨਹੀਂ, ਇਹ ਤਿੰਨ ਸਾਲ ਬਾਅਦ ਹੁੰਦਾ। ਜਿਵੇਂ ਤੁਸੀਂ ਕੈਮੀਕਲ ਛੱਡ ਕੇ ਅਤੇ ਤੁਸੀਂ ਔਰਗੈਨਿਕ ਵਾਲੇ ਪਾਸੇ ਆਉਂਦੇ ਹੋ, ਤੁਸੀਂ ਕਿਸੇ ਵੀ ਕਿਸਮ ਦਾ ਯੂਰੀਆ, ਡੀ ਏ ਪੀ ਜਾਂ ਕੋਈ ਰੇਹ ਸਪਰੇਅ ਦੀ ਵਰਤੋਂ ਨਹੀਂ ਕਰਦੇ, ਉਹ ਤੁਸੀਂ ਜ਼ਹਿਰ ਮੁਕਤ ਫਸਲ ਹੁੰਦੀ। ਹਾਂ, ਇਹ ਗੱਲ ਬਿਲਕੁਲ ਸਹੀ ਹੈ ਵੀ ਜ਼ਮੀਨ ਉਹਨੂੰ ਤਿੰਨ ਸਾਲ ਲੈਂਦੀ ਹੈ ਔਰਗੈਨਿਕਲੀ ਹੋਣ 'ਤੇ। ਪਰ ਉਹ ਕਹਿੰਦੇ ਹੁੰਦੇ ਨਾ ਵੀ ਸਟਾਰਟ ਸ਼ੁਰੂ ਕੋਈ ਕੰਮ ਸ਼ੁਰੂ ਕਰਨਾ ਹੀ ਮੁਸ਼ਕਲ ਹੁੰਦਾ ਹੈ, ਉਹਦੇ ਬਾਅਦ ਵਾਹਿਗੁਰੂ ਆਪ ਸਹਾਈ ਹੋ ਕੇ ਸਾਰੇ ਕੰਮ ਕਰਵਾ ਦਿੰਦੇ ਹਨ। ਤੁਸੀਂ ਸੱਚੇ ਮਨੋਂ ਕੋਈ ਵੀ ਕੰਮ ਠਾਣ ਲਓ ਅਤੇ ਉਹ ਕਰਨਾ ਸ਼ੁਰੂ ਕਰ ਦਿਓ, ਇੱਕ ਨਾ ਇੱਕ ਦਿਨ ਤੁਸੀਂ ਆਪਣੀ ਮੰਜ਼ਿਲ 'ਤੇ ਜ਼ਰੂਰ ਪਹੁੰਚੋਗੇ। ਅਤੇ ਹੁਣ ਜਿਵੇਂ ਕਿ ਆਮ ਹੀ ਆਪਣੇ 'ਚ ਚਰਚਾ ਹੁੰਦੀ ਹੈ ਵੀ ਪੰਜਾਬ ਖਾਲੀ ਹੋ ਰਿਹਾ ਹੈ, ਹਰ ਕੋਈ ਬੰਦਾ ਬਾਹਰ ਜਾਣਾ ਚਾਹੁੰਦਾ ਹੈ, ਇੱਥੇ ਕੁਛ ਨਹੀਂ ਗਾ, ਇੱਥੇ ਇਹ ਹੈ, ਇਵੇਂ ਦੀ ਕੋਈ ਗੱਲ ਨਹੀਂ। ਆਪਣੇ ਹੁਣ ਵੱਡੇ ਵਡੇਰਿਆਂ ਨੇ, ਮਾਂ ਬਾਪ ਨੇ, ਉਹਨਾਂ ਨੇ ਸਾਰਿਆਂ ਨੇ ਆਪਣੀਆਂ ਕਬੀਲਦਾਰੀਆਂ, ਦੂਜਾ ਤੀਜਾ ਸਭ ਪੰਜਾਬ ਤੋਂ ਹੀ ਨਜਿੱਠਿਆ ਸੀ, ਜ਼ਮੀਨਾਂ ਤੋਂ। ਉਹ ਲੋਕਾਂ ਲੋਕ ਮਿਹਨਤੀ ਸੀਗੇ, ਉਹਨਾਂ ਦੇ ਖਰਚੇ ਉਸ ਹਿਸਾਬ ਦੇ ਸੀਗੇ। ਚਲੋ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਚਾਹੀਦੀ ਵੀ ਆ, ਸਹੂਲਤ ਵੀ ਚਾਹੀਦੀ ਆ, ਪ੍ਰਵਾਸ ਵੀ ਜ਼ਰੂਰੀ ਆ, ਪਰ ਤੁਸੀਂ ਜ਼ਮੀਨਾਂ ਆਪਣੀਆਂ ਨਾ ਸੇਲ ਕਰੋ ਅਤੇ ਬਾਹਰ ਜਾਓ, ਕਮਾਈਆਂ ਕਰੋ, ਪੰਜਾਬ 'ਚ ਇਨਵੈਸਟ ਕਰੋ, ਆਪਣੇ ਬੱਚਿਆਂ ਨੂੰ ਪੰਜਾਬ ਨਾਲ ਜੋੜੋ, ਆਪ ਪੰਜਾਬ ਨਾਲ ਜੁੜੋ, ਕਿਉਂਕਿ ਜਿੱਥੋਂ ਅਸੀਂ ਜੰਮੇ ਪਲੇ ਹਾਂ ਸਾਡਾ ਰੂਟਸ ਤਾਂ ਉੱਥੇ ਹੀ ਨੇ, ਜੜ੍ਹਾਂ ਸਾਡੀਆਂ ਉੱਥੇ ਹੀ ਨੇ। ਬਾਕੀ ਨਾ ਕਦੀ ਕਿਸੇ ਦੇ ਦਿਲ 'ਚੋਂ ਪੰਜਾਬ ਗਿਆ ਅਤੇ ਨਾ ਹੀ ਜਾਣਾ। ਇਹ ਤਾਂ ਬਾਕੀ ਚਲੋ ਗੱਲਾਂ ਹੀ ਨੇ ਫੋਰ ਟਾਈਮ ਬੀਇੰਗ, ਠੀਕ ਹੈ ਨਾ। ਇਹ ਤਾਂ ਹਰ ਕੁਝ ਹਰ ਕਿਸੇ ਨੂੰ ਪਤਾ ਹੀ ਆ, ਇਹ ਇੱਕ ਸੱਚ ਆ। ਅਤੇ ਬਾਕੀ ਪ੍ਰਵਾਸ ਖਾਲੀ ਥਾਂ 'ਤੇ ਭਰਨੀ ਹੁੰਦੀ ਹੈ। ਜੇ ਹੁਣ ਚਲੋ ਆਪਣੇ ਇੱਥੋਂ ਵੀਰ ਭਾਈ ਪੰਜਾਬੀ ਬਾਹਰ ਜਾ ਰਹੇ ਆ ਅਤੇ ਉਹਨਾਂ ਦੀ ਜਗ੍ਹਾ 'ਤੇ ਕਿਸੇ ਨਾ ਕਿਸੇ ਨੇ ਤਾਂ ਆਉਣਾ ਹੀ ਹੈ। ਬਾਕੀ ਲੋਕਾਂ ਲੋਕ ਬਹੁਤ ਸਪੋਰਟਿਵ ਨੇ, ਜਿਹੜਾ ਕੋਈ ਇੱਥੇ ਪੰਜਾਬੀ ਵੀਰ ਭਾਈ ਕੰਮ ਕਰਦਾ। ਹੁਣ ਮੈਨੂੰ ਜਦੋਂ ਮੈਂ ਸਬਜ਼ੀ ਲੈ ਕੇ ਜਾਂਦਾ, ਰੋਡ 'ਤੇ ਖੜ੍ਹਾ ਹੁੰਦਾ ਅਤੇ ਮੈਨੂੰ ਮਤਲਬ ਕਿ ਲਗਭਗ ਦਿਨ 'ਚ ਤਿੰਨ ਚਾਰ ਬੰਦੇ ਮਿਲਦੇ ਆ ਵੀ ਵੀਰੇ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਅਸੀਂ ਤੁਹਾਡੇ ਨਾਲ ਆ, ਕਿਸੇ ਕਿਸਮ ਦਾ ਵੀ ਤੁਸੀਂ ਫਿਕਰ ਨਹੀਂ ਕਰਨਾ। ਬਹੁਤ ਮਨ ਨੂੰ ਖੁਸ਼ੀ ਹੁੰਦੀ ਆ, ਬੰਦਾ ਮੋਟੀਵੇਟ ਵੀ ਹੁੰਦਾ ਵੀ ਚਲੋ ਮਤਲਬ ਕਿ ਆਪਣੇ ਬੰਦੇ ਸਪੋਰਟਿਵ ਨੇ। ਅਤੇ ਉਹ ਇਵੇਂ ਦੀ ਵੀ ਗੱਲ ਚਲੋ ਕੋਈ ਨਹੀਂ, ਇੱਥੇ ਸਪੋਰਟਿਵ ਨੇ ਲੋਕ, ਬਹੁਤ ਵਧੀਆ ਨੇ ਵੀ ਵਧੀਆ ਆਪਾਂ ਨੂੰ ਸਪੋਰਟ ਕਰਦੇ ਆ ਅਤੇ ਆਪਣਾ ਵੀ ਵਧੀਆ ਸਿਸਟਮ ਚੱਲੀ ਜਾ ਰਿਹਾ ਵਾ। ਅਤੇ ਬਾਕੀ ਔਰਗੈਨਿਕ ਦੀ ਗੱਲ ਕਰਦੇ ਹਾਂ, ਚਲੋ ਔਰਗੈਨਿਕ ਹੁਣ ਕਈ ਬੰਦੇ ਕਮੈਂਟ ਕਰਦੇ ਵੀ ਤੁਸੀਂ ਤਾਂ ਕਰ ਲਿਆ ਅਤੇ ਥੋੜ੍ਹੀ ਜ਼ਮੀਨ ਵਾਲਾ ਕਿੱਦਾਂ ਕਰੂ। ਵੀਰ ਸ਼ਰਮਾ ਬਠਿੰਡੇ ਵਾਲਾ ਦੇਖ ਲਓ, ਹੋਰ ਕਈ ਤਰ੍ਹਾਂ ਦੀਆਂ ਐਗਜ਼ਾਮਪਲਾਂ ਨੇ ਜਿਹਨਾਂ ਇੱਕ ਇੱਕ ਏਕੜ ਵਾਲਿਆਂ ਨੇ ਪੰਜ ਪੰਜ ਛੇ ਛੇ ਬੰਦਿਆਂ ਨੂੰ ਰੋਜ਼ਗਾਰ ਦਿੱਤਾ ਵਾ ਅਤੇ ਵਧੀਆ ਆਪਣੀ ਕਮਾਈ ਕਰ ਰਹੇ ਆ। ਇਹ ਤਾਂ ਸਿਰਫ ਸਾਡੇ ਲੋਕਾਂ ਦੇ ਬਹਾਨੇ ਆ, ਜਦੋਂ ਕਰਨਾ ਹੋਏ ਕੁਛ ਤਾਂ ਉਹ ਸਭ ਕੁਝ ਹੀ ਬੰਦਾ ਕਰ ਲੈਂਦਾ। ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰ ਸਕਦੇ ਹੋ। ਸਬਜ਼ੀ ਦਾ ਇਵੇਂ ਦਾ ਕੰਮ ਹੈ ਵੀ ਚਲੋ ਇਹ ਤੁਹਾਨੂੰ dailyincome ਆ ਸਕਦੀ ਹੈ, ਤੁਸੀਂ ਕਿਸੇ 'ਤੇ ਡਿਪੈਂਡ ਨਹੀਂ ਹੋ ਸਕਦੇ, ਤੁਹਾਨੂੰ ਰੋਜ਼ ਦੇ ਰੋਜ਼ ਇਨਕਮ ਇਹਦੇ ਵਿੱਚੋਂ ਆਉਣੀ ਹੈ ਅਤੇ ਉਹਦੇ ਨਾਲ ਤੁਹਾਡੇ ਘਰ ਦਾ ਆਪਣੀਆਂ ਹੋਰ ਲੋੜਾਂ ਬਹੁਤ ਵਧੀਆ ਪੂਰੀਆਂ ਹੋ ਸਕਦੀਆਂ ਹਨ। ਬਾਕੀ ਤੁਸੀਂ ਸਾਡਾ ਇੱਕ ਏਕੜ ਸਬਜ਼ੀ ਦਾ ਮਾਡਲ ਅਪਣਾਓ, ਉਹਦੇ ਵਿੱਚ ਤੁਹਾਨੂੰ ਉਹਦੇ ਵਿੱਚ ਤੁਹਾਨੂੰ ਸਾਲ ਵਿੱਚ ਰੈਗੂਲਰ ਸਬਜ਼ੀ ਮਿਲਦੀ ਰਹੂਗੀ ਅਤੇ ਗਾਹਕ ਵੀ ਤੁਹਾਡੇ ਨਾਲ ਜੁੜੇ ਰਹਿਣਗੇ। ਅਸੀਂ ਜਿਹੜਾ ਮਾਡਲ ਡਿਵੈਲਪ ਕੀਤਾ ਹੈ, ਉਹਦੇ ਵਿੱਚ ਅਸੀਂ ਕਨਾਲ ਕਨਾਲ ਦਾ ਪੋਰਸ਼ਨ ਬਣਾ ਕੇ ਅਤੇ ਅਲੱਗ-ਅਲੱਗ ਸਬਜ਼ੀਆਂ ਉਹਦੇ ਵਿੱਚੋਂ ਲੈਂਦੇ ਹਾਂ ਅਤੇ ਗਾਹਕ ਨੂੰ ਵੀ ਵਰਾਇਟੀ ਪ੍ਰੋਵਾਈਡ ਕਰਵਾਉਂਦੇ ਹਾਂ ਤਾਂ ਕਿ ਕਸਟਮਰ ਨੂੰ ਔਰਗੈਨਿਕਲੀ ਹਰ ਇੱਕ ਸਬਜ਼ੀ ਅਸੀਂ ਮੁਹੱਈਆ ਕਰਵਾ ਸਕੀਏ, ਤਾਂ ਕਿ ਗਾਹਕ ਵੀ ਤੁਹਾਡੇ ਨਾਲ ਜੁੜਿਆ ਰਹੇ। ਇਸ ਵਾਸਤੇ ਬਹੁਤ ਜ਼ਰੂਰੀ ਹੈ ਵੀ ਤੁਸੀਂ ਸਬਜ਼ੀ ਵਿੱਚ ਵਰਾਇਟੀ ਵਾਲਾ ਕੰਮ ਕਰੋ, ਨਾ ਕਿ ਇੱਕ ਸਬਜ਼ੀ ਬੀਜ ਕੇ ਅਤੇ ਉਹਨੂੰ ਮੰਡੀ ਖੜ੍ਹ ਕੇ ਅਤੇ ਉਹਦਾ ਤੁਹਾਨੂੰ ਕੋਈ ਵਾਜਬ ਮੁੱਲ ਨਾ ਮਿਲ ਸਕੇ। ਹੁਣ ਅਸੀਂ ਅਲੱਗ-ਅਲੱਗ ਸਬਜ਼ੀਆਂ ਬੀਜਦੇ ਹਾਂ ਅਤੇ ਜਿਵੇਂ ਸਾਡਾ ਕਨਾਲ ਦਾ ਖੱਤਾ ਖਾਲੀ ਹੁੰਦਾ, ਉਹਦੇ ਵਿੱਚ ਅਸੀਂ ਅਗਲੀ ਸਬਜ਼ੀ ਬੀਜ ਲੈਂਦੇ ਹਾਂ ਅਤੇ ਉਸ ਦੇ ਨਾਲ ਸਾਡਾ ਇਹ ਸਬਜ਼ੀ ਦਾ ਕੰਮ ਰੂਟੀਨ ਵਾਈਜ਼ ਚੱਲਦਾ ਰਹਿੰਦਾ ਹੈ। ਅਤੇ ਹੁਣ ਇਹ ਅਸੀਂ ਸਬਜ਼ੀ ਨੂੰ ਤੜਾਈ ਕਰਕੇ, ਸਾਫ਼ ਕਰਕੇ ਅਤੇ ਇਸ ਨੂੰ ਅਸੀਂ ਗੱਡੀ ਜਿਪਸੀ ਵਿੱਚ ਲੋਡ ਕਰ ਲਿਆ ਹੈ ਅਤੇ ਦਸੂਹੇ ਜਾ ਕੇ ਇੱਕ ਜਗ੍ਹਾ 'ਤੇ ਖੜ੍ਹ ਕੇ ਇਸ ਨੂੰ ਸੇਲ ਕਰਨਾ ਹੈ। ਉਹ ਵੀ ਤੁਸੀਂ ਵੀਡੀਓ ਵਿੱਚ ਅੱਗੇ ਦੇਖੋਗੇ। ਆਪ ਜੀ ਨੂੰ ਔਰਗੈਨਿਕ ਇੱਕ ਏਕੜ ਮਾਡਲ ਬਾਰੇ ਜਾਂ ਹੋਰ ਵੀ ਕਿਸੇ ਕਿਸਮ ਦੀ ਜਾਣਕਾਰੀ ਚਾਹੀਦੀ ਹੋਏ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ WhatsApp number ਹੈ, ਜਿਹਦੇ 'ਤੇ ਤੁਸੀਂ ਮੈਸੇਜ ਜਾਂ ਕਾਲ ਕਰ ਸਕਦੇ ਹੋ। ਮੈਂ ਆਪਣੇ ਸਮੇਂ ਦੇ ਹਿਸਾਬ ਨਾਲ ਉਸ ਦਾ ਰਿਪਲਾਈ ਆਪ ਜੀ ਨੂੰ ਕਰਾਂਗਾ। ਅਤੇ ਇਸ ਸਮੇਂ ਲੋੜ ਹੈ ਪੰਜਾਬ ਨੂੰ ਹੋਰ ਵੀ ਹੋਣਹਾਰ ਨੌਜਵਾਨਾਂ ਦੀ ਜਿਹੜੇ ਅੱਗੇ ਆਣ ਕੇ ਔਰਗੈਨਿਕ ਵਿੱਚ ਵਧੀਆ ਲੋਕਾਂ ਦੀ ਸਿਹਤ ਵਾਸਤੇ ਚੰਗਾ ਚੰਗੀਆਂ ਚੀਜ਼ਾਂ ਮੁਹੱਈਆ ਕਰਵਾ ਸਕਣ। ਇਹ ਔਰਗੈਨਿਕ ਸਬਜ਼ੀ 'ਚ, ਔਰਗੈਨਿਕ ਫਰੂਟ 'ਚ, ਔਰਗੈਨਿਕ ਗਰੋਸਰੀ 'ਚ ਹੋਰ ਵੀ ਬਹੁਤ ਵੱਡਾ ਫੀਲਡ ਹੈ ਜਿਹਦੇ ਵਿੱਚ ਅਸੀਂ ਆਣ ਕੇ ਅਤੇ ਅਲੱਗ-ਅਲੱਗ ਕੰਮ ਕਰ ਸਕਦੇ ਹਾਂ। ਜੇ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਵੀਰ ਭਾਈਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਅਤੇ ਉਹਨਾਂ ਦੇ ਕੰਮ ਆ ਸਕੇ। ਇਸ ਤਰ੍ਹਾਂ ਦੀਆਂ ਹੋਰ ਵੀ ਇਨਫੋਰਮੇਟਿਵ ਅਤੇ ਔਰਗੈਨਿਕ ਰਿਲੇਟਡ ਵੀਡੀਓ ਦੇਖਣ ਲਈ ਤੁਸੀਂ ਸਾਡੇ Organic Kheti Farm YouTube channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਲਾਈਕ ਕਰੋ। ਵੀਡੀਓ ਦੇ ਲਾਸਟ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹੁਣ ਲਗਭਗ ਤਿੰਨ ਸਾਢੇ ਤਿੰਨ ਵਜੇ ਦਾ ਸ਼ਾਮ ਦਾ ਸਮਾਂ ਹੈ ਅਤੇ ਮੈਂ ਦਸੂਹਾ ਸਿਟੀ ਵਿੱਚ ਬਲਗਣਾ ਚੌਂਕ ਵਿੱਚ ਇਸ ਟਾਈਮ ਸਬਜ਼ੀ ਲੈ ਕੇ ਪਹੁੰਚ ਚੁੱਕਿਆ ਹਾਂ ਅਤੇ ਇੱਥੇ ਲਗਭਗ ਅਸੀਂ ਤਿੰਨ ਸਾਢੇ ਤਿੰਨ ਤੋਂ ਲੈ ਕੇ ਸੱਤ ਸਾਢੇ ਸੱਤ ਤੱਕ ਹੋਈਦਾ ਹੈ, ਜਦੋਂ ਤੱਕ ਸਾਡੇ ਕੋਲ ਸਬਜ਼ੀ ਅਵੇਲੇਬਲ ਹੁੰਦੀ ਹੈ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਗੋਂ ਵੀ ਕੋਸ਼ਿਸ਼ ਕਰਾਂਗੇ ਵੀ ਇਸ ਤਰ੍ਹਾਂ ਦੀਆਂ ਹੋਰ ਮੋਟੀਵੇਟ ਅਤੇ ਇਨਫੋਰਮੇਟਿਵ ਵੀਡੀਓ ਸਮੇਂ-ਸਮੇਂ 'ਤੇ ਆਪ ਸਭ ਨਾਲ ਸਾਂਝੀਆਂ ਕਰੀਏ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।